ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਲਾਈਵ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਮਾਸਟਰ ਕਿੱਕਰ ਸਿੰਘ। ਸੋ ਜਿਵੇਂ ਹੀ Congress ਨੇ ਵੀ ਆਪਣੇ ਉਮੀਦਵਾਰ ਐਲਾਨੇ, ਅਕਾਲੀ ਦਲ ਨੇ ਵੀ ਉਤਾਰਤੇ। ਸੋ ਜਿਨ੍ਹਾਂ ਨੇ ਜਦੋਂ ਉਮੀਦਵਾਰ ਉਤਾਰਦੇ ਨੇ ਤੇ ਉਸ ਤੋਂ ਬਾਅਦ ਜਿਹੜੀਆਂ ਉਸ ਪਾਰਟੀ ਦੇ ਵਿੱਚ ਸਾਜ਼ਿਸ਼ਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਸ ਪਾਰਟੀ ਦੇ ਵਿੱਚ ਜਿਹੜਾ ਕਿ ਬਵਾਲ ਮੱਚ ਜਾਂਦੇ ਨੇ। ਜਿਵੇਂ ਕੱਲ੍ਹ ਅਕਾਲੀ ਦਲ ਦੇ ਹੋਇਆ ਸੀ। ਅਕਾਲੀ ਦਲ ਨੇ ਜਦੋਂ ਆਪਣੀ ਪਹਿਲੀ ਲਿਸਟ ਜਾਰੀ ਕੀਤੀ ਤਾਂ ਜਿਹੜੇ ਉਮੀਦਵਾਰਾਂ 'ਤੇ ਟਿਕਟ ਮਿਲਦੇ ਪੂਰੇ ਪੂਰੇ ਉਹਨਾਂ ਦੇ ਚਾਂਸ ਸੀਗੇ, ਉਹਨਾਂ ਨੂੰ ਜੋ ਟਿਕਟ ਪਹਿਲੀ ਲਿਸਟ ਵਿੱਚ ਨਾਮ ਨਹੀਂ ਆਇਆ ਅਤੇ ਉਹਨਾਂ ਨੇ ਪਾਰਟੀ ਤੋਂ ਬਾਗੀ ਹੋ ਗਏ। ਉਵੇਂ ਹੁਣ Congress ਵਿੱਚ ਵੀ ਹੋ ਰਿਹਾ। Congress ਨੇ ਜਦੋਂ ਪਹਿਲੀ ਲਿਸਟ ਜਾਰੀ ਕੀਤੀ, ਜਿਹਦੇ 'ਚੋਂ ਪਹਿਲੀ ਲਿਸਟ 'ਚ ਪੰਜਾਬ ਦੇ ਛੇ ਹਲਕਿਆਂ ਦੇ ਉਮੀਦਵਾਰ ਜੇ ਨਾਮ ਆ ਗਏ ਨੇ, ਹੁਣ ਜਿਹੜੇ ਉਸ ਹਲਕੇ ਦੇ ਵਿੱਚ ਸੰਭਾਵੀ ਉਮੀਦਵਾਰ ਸੀ, ਜਿਨ੍ਹਾਂ ਨੇ ਪੂਰੀ ਕੋਸ਼ਿਸ਼ ਕੀਤੀ ਹੋਈ ਸੀ, ਉਹਨਾਂ ਨੂੰ ਜਦੋਂ ਟਿਕਟ ਨਹੀਂ ਮਿਲੀ ਤਾਂ ਉਹਨਾਂ ਨੇ ਬਗਾਵਤਾਂ ਸ਼ੁਰੂ ਕਰਤੀਆਂ। ਵੱਡੀ ਬਗਾਵਤ ਹੋ ਗਈ Congress ਵਿੱਚ ਵੀ। Congress ਦੇ ਜਿਹੜੇ ਵੱਡੇ ਚਿਹਰੇ ਉਹ ਕਿਤੇ ਨਾ ਕਿਤੇ Congress ਦੇ ਵਿੱਚ ਛੱਡ ਜਾਣਗੇ। ਜਿਸ ਤਰ੍ਹਾਂ ਗੱਲ ਕਰੀਏ ਫਤਿਹਗੜ੍ਹ ਸਾਹਿਬ ਤੋਂ, ਫਤਿਹਗੜ੍ਹ ਸਾਹਿਬ ਤੋਂ ਜਿਹੜੇ ਕਿ ਪਹਿਲੇ ਸਾਂਸਦ ਸੀ ਡਾਕਟਰ ਅਮਰ ਸਿੰਘ, ਉਹਨਾਂ ਨੂੰ ਟਿਕਟ ਦਿੱਤੀ ਗਈ, ਲੇਕਿਨ ਉੱਥੇ ਜੋ Congress ਦੇ ਸਾਬਕਾ ਪ੍ਰਧਾਨ ਸ਼ਮਸ਼ੇਰ ਸਿੰਘ ਦੂਲੋ ਪੂਰਾ ਆਪਣਾ ਜ਼ੋਰ ਲਾ ਰਹੇ ਸੀ ਸ਼ਮਸ਼ੇਰ ਸਿੰਘ ਦੂਲੋ ਟਿਕਟ ਲੈਣ ਵਾਸਤੇ, ਲੇਕਿਨ ਸ਼ਮਸ਼ੇਰ ਸਿੰਘ ਦੂਲੋ ਨੂੰ ਫਿਰ ਪਿੱਛੇ ਛੱਡ ਦਿੱਤਾ ਗਿਆ। ਕੀ ਹੁਣ ਸ਼ਮਸ਼ੇਰ ਸਿੰਘ ਦੂਲੋ Congress ਵਿੱਚ ਖੜ੍ਹੇ ਰਹਿਣਗੇ ਜਾਂ Congress ਨੂੰ ਅਲਵਿਦਾ ਕਹਿ ਜਾਣਗੇ? ਇਸ ਤਰ੍ਹਾਂ ਹੀ ਸੰਗਰੂਰ ਹਲਕੇ ਦਾ ਲਈਏ, ਸੰਗਰੂਰ ਹਲਕੇ ਦੇ ਵਿੱਚ ਦਲਬੀਰ ਗੋਲਡੀ ਨੂੰ ਟਿਕਟ ਨਹੀਂ ਦਿੱਤੀ ਜਾਂਦੀ। ਦਲਬੀਰ ਗੋਲਡੀ ਸੰਗਰੂਰ ਦੇ ਵਿੱਚ ਪ੍ਰਚਾਰ ਕਰ ਰਿਹਾ ਸੀ, ਸੰਗਰੂਰ ਦੇ ਵਿੱਚ ਵਿਚਰ ਰਿਹਾ ਸੀ। ਉਹਨਾਂ ਨੂੰ ਪਹਿਲਾਂ ਕਿਆਸ ਇਹੀ ਲੱਗ ਰਿਹਾ ਸੀ ਕਿ ਬਿਲਕੁਲ ਟਿਕਟ ਫਾਈਨਲ ਹੈ ਦਲਬੀਰ ਗੋਲਡੀ ਦੀ। ਸੋ ਦਲਬੀਰ ਗੋਲਡੀ ਦਾ ਨਾਮ ਪਹਿਲੀ ਲਿਸਟ ਵਿੱਚ ਨਹੀਂ ਆਉਂਦਾ। ਪਹਿਲੀ ਲਿਸਟ ਦੇ ਵਿੱਚ ਉੱਥੇ ਜਿਹੜਾ ਕਿ ਸੰਗਰੂਰ ਹਲਕੇ ਤੋਂ ਸੁਖਪਾਲ ਸਿੰਘ ਖਹਿਰਾ ਨੂੰ ਭੇਜ ਦਿੱਤਾ ਜਾਂਦਾ ਹੈ, ਚੋਣ ਮੈਦਾਨ 'ਚ ਉਤਾਰ ਦਿੱਤਾ ਜਾਂਦਾ ਹੈ। ਹੁਣ ਦਲਬੀਰ ਗੋਲਡੀ ਜਿਹੜਾ ਕਿ ਸੋਸ਼ਲ ਮੀਡੀਆ 'ਤੇ ਆਪਣੀ ਇੱਕ ਪੋਸਟ ਪਾਉਂਦੇ ਨੇ ਔਰ ਉਹਨਾਂ ਉਸ ਪੋਸਟ ਦੇ ਵਿੱਚ ਉਹਨਾਂ ਦਾ ਦਰਦ ਝਲਕਦਾ ਹੈ। ਕਿਤੇ ਨਾ ਕਿਤੇ Congress ਪ੍ਰਤੀ ਉਹਨਾਂ ਦਾ ਜਿਹੜਾ ਦਰਦ ਸਾਹਮਣੇ ਆਇਆ ਹੈ ਕਿ ਉਹਨਾਂ ਨੂੰ ਲਾਰਾ ਲਾ ਕੇ ਅਤੇ ਟਿਕਟ ਨਹੀਂ ਦਿੱਤੀ ਜਾਂਦੀ। ਕਹਿੰਦੇ ਵੀ ਲਾਰੇ ਨਾਲੋਂ ਜਵਾਬ ਚੰਗਾ, ਜਾਂ ਤਾਂ ਪਹਿਲਾਂ ਹੀ ਲਾਰਾ ਨਾ ਲਾਉਂਦੇ, ਜਵਾਬ ਦਿੰਦੇ ਵੀ ਭਾਈ ਅਸੀਂ ਇੱਥੇ ਕੋਈ ਵੱਡਾ ਉਮੀਦਵਾਰ ਖੜ੍ਹਾ ਕਰਾਂਗੇ aam aadmi party ਦੀ ਰਾਜਧਾਨੀ ਦੇ ਵਿੱਚ, ਜਿਹੜਾ ਕਿ ਭਗਵੰਤ ਮਾਨ ਦਾ ਮੁਕਾਬਲਾ ਕਰ ਸਕੇ। ਲੇਕਿਨ ਦਲਬੀਰ ਗੋਲਡੀ ਦਾ ਵੱਡਾ ਨਾਮ ਸੀ, ਦਲਬੀਰ ਗੋਲਡੀ ਨੂੰ ਟਿਕਟ ਨਹੀਂ ਦਿੱਤੀ ਜਾਂਦੀ। ਦਲਬੀਰ ਗੋਲਡੀ ਨੇ ਆਪਣਾ ਜਿਹੜਾ ਕਿ ਦਰਦ ਪੇਸ਼ ਕੀਤਾ ਹੈ। ਉਹਨਾਂ ਨੇ ਕੀ ਲਿਖਿਆ, ਟਵੀਟ ਕੀਤਾ। ਟਵੀਟ ਦੇ ਵਿੱਚ ਜਿਹੜਾ ਕਿ ਉਹਨਾਂ ਦਾ ਸਾਹਮਣੇ ਆਇਆ ਦਰਦ, ਉਹ ਕੀ ਕਹਿੰਦੇ ਨੇ? ਕਹਿੰਦੇ ਨੇ ਗੁੱਸਾ ਹੈ ਉਹ ਫੁੱਟਿਆ ਹੈ। ਕਹਿੰਦੇ ਦੀਵੇ ਜਗਦੇ ਰਹਿਣਗੇ, ਤਾਰੇ ਚੜ੍ਹਦੇ ਰਹਿਣਗੇ, ਸਾਜ਼ਿਸ਼ ਹਨੇਰੇ ਕਰਨਗੇ, ਚਾਨਣ ਲੜਦੇ ਰਹਿਣਗੇ। ਜਿਹੜੀ ਸਤਰਾਂ ਲਿਖੀਆਂ ਗਈਆਂ ਨੇ ਇਹਦੇ ਵਿੱਚ ਵੀ ਸਾਜ਼ਿਸ਼ ਹਨੇਰੇ ਕਰਨਗੇ, ਚਾਨਣ ਲੜਦੇ ਰਹਿਣਗੇ, ਬਹੁਤ ਹੀ ਅਹਿਮ ਰੱਖਣ ਵਾਲੀਆਂ ਸਤਰਾਂ ਨੇ ਜੇ ਸਮਝੀਏ ਤਾਂ। ਜਿਹੜਾ ਕਿ ਸਾਜ਼ਿਸ਼ ਦਾ ਸ਼ਬਦ ਆਇਆ ਵਿੱਚ, ਸਾਜ਼ਿਸ਼ ਹੋਈ ਹੈ ਦਲਬੀਰ ਗੋਲਡੀ ਨਾਲ, ਸਾਜ਼ਿਸ਼ ਹੋਈ ਹੈ ਤੇ ਹੋਈ ਕਿਵੇਂ? ਜੋ ਚਰਚਾਵਾਂ ਚੱਲ ਰਹੀਆਂ ਸੀ ਕਿ ਜਿਹੜੀ ਸੰਗਰੂਰ ਹਲਕਾ ਉੱਥੇ ਜਿਹੜਾ ਕਿ ਆਮ ਆਦਮੀ ਦਾ ਉਮੀਦਵਾਰ, ਜਿਹੜਾ ਕਿ ਪਹਿਲਾਂ ਉੱਥੇ ਕੈਬਨਿਟ ਮੰਤਰੀ ਗੁਰਮੀਤ ਮੀਤ ਹੇਅਰ ਨੂੰ ਉਤਾਰਿਆ ਹੈ, ਦੂਸਰੇ ਪਾਸੇ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਕਿ ਪਿਛਲੇ ਜਦੋਂ ਜਿਮਨੀ ਚੋਣ ਹੁੰਦੀ ਹੈ ਉਦੋਂ ਵੱਡੇ ਫਰਕ ਨਾਲ ਉਹ ਸੰਗਰੂਰ ਤੋਂ ਜਿੱਤ ਜਾਂਦੇ ਨੇ। ਹੁਣ Congress ਵੱਲੋਂ ਜੋ ਉਮੀਦਵਾਰ ਉਤਾਰਿਆ ਜਾਣਾ ਸੀ, ਉਹ ਜਿਹੜਾ ਉਮੀਦਵਾਰ ਉਹਨੂੰ ਟਿਕਟ ਨਹੀਂ ਮਿਲੀ ਤਾਂ ਸੁਖਪਾਲ ਸਿੰਘ ਖਹਿਰਾ ਨੂੰ ਉਤਾਰਤਾ ਗਿਆ। ਅਕਾਲੀ ਦਲ ਵੱਲੋਂ ਜਿਹੜਾ ਉਮੀਦਵਾਰ ਉੱਥੇ ਬਣਾਉਣਾ ਸੀਗਾ, ਸੁਖਦੇਵ ਸਿੰਘ ਢੀਂਡਸਾ ਦਾ ਪੁੱਤਰ ਪਰਵਿੰਦਰ ਸਿੰਘ ਢੀਂਡਸਾ, ਉਹਨਾਂ ਨੂੰ ਉਮੀਦਵਾਰ ਨਹੀਂ ਬਣਾਇਆ ਗਿਆ। ਤੋ ਪਰਵਿੰਦਰ ਸਿੰਘ ਢੀਂਡਸਾ ਜਦੋਂ ਉੱਥੇ ਬਿਲਕੁਲ ਕਿਆਸ ਲਾਏ ਜਾ ਰਹੇ ਸੀ, ਉਹਨਾਂ ਨੇ ਚੋਣ ਪ੍ਰਚਾਰ ਵੀ ਆਰੰਭਿਆ ਹੋਇਆ ਸੀ, ਤੇ ਉੱਥੇ ਜਿਹੜਾ ਕਿ ਨਵਾਂ ਉਮੀਦਵਾਰ ਇਕਬਾਲ ਸਿੰਘ ਝੁੰਦਾ ਨੂੰ ਉਤਾਰ ਦਿੱਤਾ ਜਾਂਦਾ ਹੈ। ਇਕਬਾਲ ਸਿੰਘ ਝੁੰਦਾ ਇੱਕ ਜਿਹੜਾ ਕਿ ਅਕਾਲੀ ਦਲ ਦੇ ਵਿੱਚ ਉਹਨਾਂ ਦਾ ਨਾਮ ਕਿਤੇ ਨਾ ਕਿਤੇ ਹਜੇ ਇੰਨਾ ਵੱਡਾ ਨਾਮ ਨਹੀਂ ਸੀ। ਸੋ ਉਹਨਾਂ ਨੇ ਜਦੋਂ ਉਮੀਦਵਾਰ ਲਿਸਟ ਜਾਰੀ ਹੋ ਜਾਂਦੀ ਏ ਤਾਂ ਉਸ ਵਕਤ ਪਰਵਿੰਦਰ ਸਿੰਘ ਢੀਂਡਸਾ ਅਤੇ ਸੁਖਦੇਵ ਸਿੰਘ ਢੀਂਡਸਾ ਇਹ ਕਹਿੰਦੇ ਨੇ ਕਿ ਜਿਹੜੀ ਇਹ ਸੀਟ ਏ, ਇਸ ਸੀਟ ਦਾ ਜਿਹੜਾ ਕਿਤੇ ਨਾ ਕਿਤੇ ਕਮਿਟਮੈਂਟ ਹੋਈ ਏ, ਇਸ ਸੀਟ 'ਤੇ ਜੋ ਬਾਦਲ ਅਤੇ Congress ਦੇ ਵਿੱਚ ਆਪਸੀ ਗੱਠਜੋੜ ਜਿਹੜਾ ਹੋਇਆ, ਉਹਨਾਂ ਦੇ ਜਿਹੜੀ ਕਿ ਵਿੱਚ ਕਮਿਟਮੈਂਟ ਕੀਤੀ ਏ, ਉਹਦੇ ਵਿੱਚ ਸਾਜ਼ਿਸ਼ ਹੋਈ ਏ। ਉਹ ਕੀ ਸਾਜ਼ਿਸ਼ ਹੋਈ ਏ ਵੀ ਬਾਦਲਾਂ ਨੇ ਇੱਥੇ ਜਿਹੜਾ ਉਮੀਦਵਾਰ ਕਮਜ਼ੋਰ ਉਤਾਰਨਾ ਹੈ ਅਤੇ ਬਠਿੰਡੇ ਤੋਂ Congress ਉਮੀਦਵਾਰ ਕਮਜ਼ੋਰ ਉਤਾਰੇਗੀ। ਬਿਲਕੁਲ ਉਹੀ ਹੋਇਆ ਜੋ ਚਰਚਾਵਾਂ ਨਿਕਲ ਕੇ ਆ ਰਹੀਆਂ ਨੇ। ਅਸੀਂ ਨਹੀਂ ਕਹਿ ਰਹੇ, ਅਸੀਂ ਆਪਣੇ ਚੈਨਲ ਤੋਂ ਆਪਣੇ ਕੋਲੋਂ ਨਹੀਂ ਕਹਿ ਰਹੇ, ਜੋ ਸੋਸ਼ਲ ਮੀਡੀਆ ਦੇ ਵਿੱਚ ਲੋਕਾਂ ਦੇ ਵੱਲੋਂ ਜਿਹੜਾ ਕਿ ਇਸ ਤਰ੍ਹਾਂ ਦੀਆਂ ਆਵਾਜ਼ਾਂ ਉੱਠ ਰਹੀਆਂ ਨੇ ਕਿ ਬਿਲਕੁਲ ਬਠਿੰਡੇ ਦੇ ਵਿੱਚ Congress ਵੱਲੋਂ ਕਮਜ਼ੋਰ ਉਮੀਦਵਾਰ ਨੂੰ ਚੋਣ ਮੈਦਾਨ 'ਚ ਲਿਆਂਦਾ ਗਿਆ। ਜਿੱਥੇ ਨਾਂ ਆ ਰਿਹਾ ਸੀ ਰਾਜਾ ਵੜਿੰਗ ਦਾ, ਰਾਜਾ ਵੜਿੰਗ ਦੀ ਪਤਨੀ ਜੋ ਅੰਮ੍ਰਿਤਾ ਵੜਿੰਗ, ਜਿਨ੍ਹਾਂ ਨੇ ਉੱਥੇ ਬੋਰਡ ਵੀ ਲੱਗ ਗਏ ਸੀ, ਉਹਨਾਂ ਨੇ ਚੋਣ ਪ੍ਰਚਾਰ ਵੀ ਸ਼ੁਰੂ ਕਰਤਾ ਸੀ, ਲੇਕਿਨ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ, ਟਿਕਟ ਦਿੱਤੀ ਗਈ ਉੱਥੇ ਜੀਤ ਮਹਿੰਦਰ ਸਿੰਘ ਸਿੱਧੂ ਦੀ। ਹੁਣ ਜੀਤ ਮਹਿੰਦਰ ਸਿੰਘ ਸਿੱਧੂ ਕੌਣ ਨੇ? ਬਿਲਕੁਲ ਅਕਾਲੀ ਦਲ ਦੀ ਖੱਬੀ ਬਾਂਹ, ਬਾਂਹ ਸੁਖਬੀਰ ਸਿੰਘ ਬਾਦਲ ਦੇ ਬਿਲਕੁਲ ਯਾਰ ਜੀਤ ਮਹਿੰਦਰ ਸਿੰਘ ਸਿੱਧੂ। ਹੁਣ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਟਿਕਟ ਦਿੱਤੀ ਜਾਂਦੀ ਏ, ਉੱਥੇ ਜਿਹੜੋ ਕਿ ਹਰਸਿਮਰਤ ਕੌਰ ਬਾਦਲ ਜਦੋਂ ਚੋਣ ਮੈਦਾਨ 'ਚ ਹੋਣਗੇ ਕਿ ਜੀਤ ਮਹਿੰਦਰ ਸਿੰਘ ਸਿੱਧੂ ਸੁਖਬੀਰ ਬਾਦਲ ਤੋਂ ਪੁੱਛੇ ਤੋਂ ਬਿਨਾਂ ਨਹੀਂ ਕਹਿੰਦੇ ਚੱਲਦਾ।
ਸੋ ਕਿਤੇ ਨਾ ਕਿਤੇ ਇੱਥੇ ਇਹੀ ਸਾਜ਼ਿਸ਼ ਆਉਂਦੀ ਏ ਕਿ ਜਿਹੜਾ ਬੰਦਾ ਪਹਿਲਾਂ Congress ਨੂੰ ਛੱਡ ਕੇ ਅਕਾਲੀ ਦਲ ਵਿੱਚ ਰਿਹਾ ਹੈ, ਅਕਾਲੀ ਦਲ ਦੇ ਵਿੱਚ ਉਹਨੇ ਜਦੋਂ Congress ਸਰਕਾਰ ਬਣ ਜਾਂਦੀ ਉਸ ਤੋਂ ਪਹਿਲਾਂ ਉਹ ਛੱਡ ਗਿਆ ਸੀਗਾ, ਅਤੇ ਉਸ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਜਦੋਂ ਸਰਕਾਰ ਸੀ ਉਦੋਂ ਉਹਨੇ ਜਿਹੜਾ ਕਿ ਸੱਤਾ ਦੇ ਸੁੱਖ ਵੀ ਭੋਗੇ ਨੇ, ਉਦੋਂ ਉਸ ਟਾਈਮ ਉਹਨਾਂ ਨੂੰ ਉੱਥੋਂ ਇੰਚਾਰਜ ਵੀ ਲਾਇਆ ਗਿਆ ਸੀਗਾ। ਫਿਰ Congress ਦੇ ਵੇਲੇ ਜਦੋਂ ਸਰਕਾਰ ਆਈ ਉਦੋਂ ਵੀ ਅਕਾਲੀ ਦਲ ਦੇ ਵਿੱਚ ਉਹ ਇੰਚਾਰਜ ਰਹੇ। ਸੋ ਜੀਤ ਮਹਿੰਦਰ ਸਿੰਘ ਸਿੱਧੂ ਜਿਹੜੇ ਕਿ ਬਿਲਕੁਲ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਦੇ ਸੱਜੀ ਬਾਂਹ ਕਹਿੰਦੇ ਨੇ, ਹੁਣ ਉੱਥੋਂ ਉਹਨਾਂ ਨੂੰ ਉਮੀਦਵਾਰ Congress ਨੇ ਬਣਾ ਦਿੱਤਾ ਹੈ। ਔਰ Congress ਨੇ ਜਿਹੜਾ ਕਿ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਨੂੰ ਉਮੀਦਵਾਰ ਬਣਾਇਆ। ਕਿਆਸ ਇਹੀ ਲੱਗ ਰਹੇ ਨੇ ਕਿ ਬਿਲਕੁਲ ਸਾਜ਼ਿਸ਼ ਇੱਥੇ ਜਿਹੜਾ ਸੂਈ ਘੁੰਮਦੀ ਹੈ ਸਾਜ਼ਿਸ਼ 'ਤੇ, ਵੀ ਇੱਥੇ ਕਮਜ਼ੋਰ ਉਮੀਦਵਾਰ ਇਸ ਕਰਕੇ ਬਣਾਇਆ ਗਿਆ, ਸੁਖਬੀਰ ਸਿੰਘ ਬਾਦਲ ਦਾ ਯਾਰ ਜਿਹੜਾ ਕਿ ਉਹਨੂੰ ਇੱਥੇ ਇਸ ਕਰਕੇ ਬਣਾਇਆ ਗਿਆ ਕਿ ਇੱਥੇ ਹਰਸਿਮਰਤ ਕੌਰ ਬਾਦਲ ਨੂੰ ਜਿਤਾਇਆ ਜਾਵੇ। ਸੋ ਬਿਲਕੁਲ ਜੇਕਰ ਰਾਜਾ ਵੜਿੰਗ ਦੇ ਕੋਲੋਂ ਟਿਕਟ ਨਹੀਂ ਦਿੱਤੀ ਜਾਂਦੀ, ਰਾਜਾ ਵੜਿੰਗ ਦੇ ਜਿਹੜੇ ਮਿਸਿਜ਼ ਅੰਮ੍ਰਿਤਾ ਵੜਿੰਗ ਨੂੰ ਟਿਕਟ ਨਹੀਂ ਦਿੱਤੀ ਜਾਂਦੀ, ਤਾਂ ਮੁਕਾਬਲਾ ਇੱਕ ਤਰਫੀ ਹੋ ਗਿਆ। ਹੁਣ ਹੁਣ ਆਮ ਆਦਮੀ ਦਾ ਮੁਕਾਬਲਾ ਵੀ ਇੰਨਾ ਵੱਡਾ ਨਹੀਂ ਜੋ ਜਿਹੜਾ ਕਿ ਟੱਕਰ ਦੇ ਪਾਵੇ ਹਰਸਿਮਰਤ ਕੌਰ ਬਾਦਲ ਨੂੰ। ਦੂਸਰੇ ਪਾਸੇ ਜਿਹੜਾ ਕਿ ਹਰਸਿਮਰਤ ਕੌਰ ਬਾਦਲ ਦੇ ਅੱਗੇ ਸਾਹਮਣੇ Congress ਦਾ ਉਮੀਦਵਾਰ ਬਿਲਕੁਲ ਜਿਹੜਾ ਵੱਡਾ ਉਮੀਦਵਾਰ ਨਹੀਂ ਹੈ। ਸੋ ਬਠਿੰਡਾ ਤੋਂ ਹੁਣ ਹਰਸਿਮਰਤ ਕੌਰ ਬਾਦਲ ਲਈ ਰਾਹ ਬਿਲਕੁਲ ਸਾਫ਼ ਹੋ ਗਿਆ। ਸੋ ਉਧਰ ਸੰਗਰੂਰ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਜਿਤਾਉਣ ਵਾਸਤੇ ਇਹ ਸਭ ਕੁਝ ਕੀਤਾ ਗਿਆ। ਸੋ ਇਸ ਤਰ੍ਹਾਂ ਗੋਲਡੀ ਨਾਲ ਜਿਹੜੀ ਸਾਜ਼ਿਸ਼ ਹੋਈ ਹੈ, ਇਹ ਸਾਜ਼ਿਸ਼ ਇਸੇ ਕਰਕੇ ਉਹਨਾਂ ਨੇ ਸਾਜ਼ਿਸ਼ ਸ਼ਬਦ ਵਰਤਿਆ ਕਿ ਬਿਲਕੁਲ ਜਿਹੜੀ ਸਾਜ਼ਿਸ਼ ਹੈ, ਇਹ ਸਾਜ਼ਿਸ਼ ਸਾਡੇ ਨਾਲ ਜਿਹੜੀ ਹੋਈ ਹੈ, ਟਿਕਟ ਜਿਹੜੀ ਨਹੀਂ ਦਿੱਤੀ ਗਈ।